ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਮੱਝ। ਇਹ ਮੱਝ ਹੈਗੀ ਆ ਬਾਈ ਪਿੰਡ ਖੀਵਾ ਦਿਆਲੂ ਵਾਲੇ ਦੇ ਵਿੱਚ, ਜ਼ਿਲ੍ਹਾ ਹੈਗਾ ਮਾਨਸਾ। ਇਹ ਪਿੰਡ ਧਨੌਲੇ ਤੋਂ ਪੈ ਜਾਂਦਾ 15 ਕਿਲੋਮੀਟਰ ਦੀ ਦੂਰੀ ਤੇ, ਭੀਖੀ ਤੋਂ ਪੈ ਜਾਂਦਾ ਇਹ ਪਿੰਡ 12 ਕਿਲੋਮੀਟਰ ਦੀ ਦੂਰੀ ਤੇ। ਤੇ ਇਹ ਮੱਝ ਹੈਗੀ ਆ ਬਾਈ 6 ਮਹੀਨਿਆਂ ਦੀ ਸੂਈ ਮੱਝ ਆ, ਇਹ 1.5 ਮਹੀਨੇ ਦੀ ਗੱਭਣ ਆ ਗਈ। ਮੱਝ ਦੇ ਪਿੱਛੇ ਹੈਗੀ ਆ ਬਾਈ ਕੱਟੀ। ਮੱਝ 6 ਲੀਟਰ ਦੁੱਧ ਦਿੰਦੀ ਆਗੀ। ਤੁਸੀਂ ਮੱਝ ਨੂੰ ਦੋਨੇ ਡੰਗ ਚੋ ਸਕਦੇ ਹੋ। ਤੁਸੀਂ ਅੱਗੇ ਦੇਖ ਸਕਦੇ ਹੋ, ਮੱਝ ਥਣ ਲੇਵੇ ਦੀ ਪੂਰੀ ਸਾਫ਼ ਆ, ਚਾਰੇ ਥਣ ਇੱਕੋ ਜਿਹੇ ਨੇ ਬਾਈ। ਤੁਸੀਂ ਮੱਝ ਨੂੰ ਪੂਰੀ ਤਰ੍ਹਾਂ ਜਾਂਚ ਪਰਖ ਕਰਕੇ ਫੇਰ ਲਿਜਾ ਸਕਦੇ ਹੋ। ਇਹਨਾਂ ਦਾ ਕੰਟੈਕਟ ਨੰਬਰ ਹੈਗਾ ਬਾਈ 8728812494, 8728812494। ਤੁਸੀਂ ਘਰੇ ਵੀ ਆ ਸਕਦੇ ਹੋ, ਘਰੇ ਦੋ ਡੰਗ ਚੋ ਕੇ ਵੀ ਲਿਜਾ ਸਕਦੇ ਹੋ। ਇਹਨਾਂ ਦਾ ਘਰ ਹੈਗਾ ਬਾਈ ਨੀਅਰ ਬਾਏ ਧਰਮਸ਼ਾਲਾ। ਤੁਸੀਂ ਇਹਨਾਂ ਦਾ ਨਾਮ ਪੁੱਛ ਕੇ ਆ ਸਕਦੇ ਹੋ। ਨਾਮ ਇਹਨਾਂ ਦਾ ਹੈਗਾ ਜਗਰਾਜ ਸਿੰਘ, ਸਨ ਆਫ ਸਰਵਣ ਸਿੰਘ। ਨਾਮ ਲੈ ਕੇ ਤੁਸੀਂ ਘਰੇ ਆ ਸਕਦੇ ਹੋਗੇ ਤੇ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋਗੇ। ਇਹ ਵੀਡੀਓ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਲਾਈਕ ਕਮੈਂਟ ਕਰ ਦਿਓ। ਵੀਡੀਓ ਦੇ ਵਿੱਚ ਜਿਹੜੇ ਅਨਫੋਲੋਵਰ ਦੇਖਣਗੇ, ਉਹ ਬਈ ਫੋਲੋ ਜ਼ਰੂਰ ਕਰ ਲਓ। ਸਾਰਿਆਂ ਦਾ ਧੰਨਵਾਦ। ਤੁਸੀਂ ਆ ਅੱਗੇ ਵੀ ਦੇਖ ਸਕਦੇ ਹੋ।